ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਸ ਕੋਠੀ ਦੀ ਜਗ੍ਹਾ ਛੇ ਮਰਲੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ। ਐਂਟਰੀ ਤੇ ਸਾਰਾ ਟਾਈਲਾਂ ਦਾ ਕੰਮ ਹੋਇਆ ਹੋਇਆ। ਇੱਕ ਸਾਈਡ ਤੇ ਬਾਹਰਲੇ ਪਾਸੇ ਵਾਸ਼ਰੂਮ ਬਣਿਆ ਹੋਇਆ। ਕੋਠੀ ਦੇ ਅੱਗੇ ਜਿਹੜਾ ਰੋਡ ਹੈ, ਉਹ ਤੀਹ ਫੁੱਟਾ ਰੋਡ ਹੈ ਤੇ ਕੋਠੀ ਦੇ ਅੰਦਰ ਸੱਤ ਸੀਟਰ ਗੱਡੀ ਪਾਰਕ ਹੋ ਜਾਂਦੀ ਹੈ। ਆਹ ਜੀ ਬਾਹਰ ਵਾਸ਼ਰੂਮ ਬਣਿਆ ਹੋਇਆ, ਟਾਇਲ ਸਾਰੀ ਲੱਗੀ ਹੋਈ ਹੈ, ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ ਦਾ, ਸ਼ਾਵਰ ਦਾ ਸਾਰਾ ਕੰਮ ਹੋਇਆ ਹੋਇਆ। ਇਹਦੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਮਾਲਕਾਂ ਨੇ ਕਿਹਾ ਹੈ ਇਹ ਕੋਠੀ ਨਵੀਂ ਬਣੀ ਹੈ, ਇਹ ਜ਼ਿਆਦਾ ਪੁਰਾਣੀ ਨਹੀਂ ਬਣੀ ਹੋਈ। ਬਾਕੀ ਰੰਗ ਰੋਗਨ ਦਾ ਵੀ ਸਾਰਾ ਕੰਮ ਓਕੇ ਰਿਪੋਰਟ ਹੋਇਆ ਹੋਇਆ। ਖਿੜਕੀਆਂ, ਦਰਵਾਜ਼ੇ ਸਾਰੇ ਐਲੂਮੀਨੀਅਮ ਦੇ ਤਿਆਰ ਕੀਤੇ ਗਏ ਹਨ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਅੰਦਰੋਂ ਵੀ ਸਾਰੀ ਕੋਠੀ ਦਿਖਾ ਦਿੰਨੇ ਆ। ਇਹ ਪਾਣੀ ਅਤੇ ਸੀਵਰੇਜ ਦਾ ਵੀ ਸਾਰਾ ਕੰਮ ਇੱਧਰ ਹੋਇਆ ਹੋਇਆ ਅਤੇ ਇਸ ਇਲਾਕੇ ਵਿੱਚ ਗੈਸ ਪਾਈਪਲਾਈਨ ਆ ਚੁੱਕੀ ਹੈ। ਕੋਠੀ ਦੇ ਅੰਦਰ ਵੀ ਗੈਸ ਪਾਈਪਲਾਈਨ ਦੀ ਫਿਟਿੰਗ ਹੋਈ ਹੋਈ ਹੈ ਸਾਰੀ। ਕੋਠੀ ਵਿੱਚ ਇੱਕ ਡਰਾਇੰਗ ਰੂਮ, ਲੌਬੀ, ਦੋ ਬੈੱਡਰੂਮ ਬਣੇ ਹੋਏ ਹਨ ਅਤੇ ਦੋ ਵਾਸ਼ਰੂਮ ਬਣੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਵਾਸ਼ਰੂਮ ਅਟੈਚ ਬਣਿਆ ਹੋਇਆ ਅਤੇ ਇੱਕ ਕਿਚਨ ਬਣੀ ਹੋਈ ਹੈ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਕਿਚਨ ਵਿੱਚ ਸਾਰਾ ਐਲੂਮੀਨੀਅਮ ਦਾ ਕੰਮ ਹੋਇਆ ਹੋਇਆ, ਖਾਨੇ ਵਗੈਰਾ ਸਾਰੇ ਬਣੇ ਹੋਏ ਹਨ। ਇਹ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ, ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ ਤੇ ਇੱਧਰਲੇ ਪਾਸੇ ਇੱਕ ਵਾਸ਼ ਬੇਸਿਨ ਲੱਗਾ ਹੋਇਆ। ਆਹ ਦੇਖੋ ਜੀ, ਆਹ ਕਿਚਨ ਬਣੀ ਸਾਰੀ। ਤੁਹਾਨੂੰ ਦੋਨੋਂ ਬੈੱਡਰੂਮ ਵੀ ਦਿਖਾ ਦਿੰਨੇ ਆ। ਆਹ ਪਹਿਲਾ ਬੈੱਡਰੂਮ ਬਣਿਆ ਹੋਇਆ, ਇਹਦੇ ਨਾਲ ਹੀ ਅਟੈਚ ਵਾਸ਼ਰੂਮ ਬਣਿਆ ਹੋਇਆ ਤੇ ਇੱਕ ਪਾਸੇ ਐਲੂਮੀਨੀਅਮ ਦੇ ਸਾਰੇ ਖਾਨੇ ਬਣਾਏ ਗਏ ਹਨ, ਅਲਮਾਰੀਆਂ ਵਗੈਰਾ, ਕੱਪੜੇ ਵਗੈਰਾ ਰੱਖਣ ਨੂੰ। ਨਾਲ ਇਹਦੇ ਬਾਹਰਲੇ ਪਾਸੇ ਸ਼ੀਸ਼ਾ ਲਗਾਇਆ ਹੋਇਆ। ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਪਹਿਲਾਂ। ਦੋਨੋਂ ਰੂਮਾਂ ਦੀ ਬੈਕ ਸਾਈਡ ਤੇ ਵਾਸ਼ਿੰਗ ਏਰੀਆ ਬਣਿਆ ਹੋਇਆ ਅਤੇ ਉੱਪਰ ਜੰਗਲਾ ਰੱਖਿਆ ਵੈਂਟੀਲੇਸ਼ਨ ਵਾਸਤੇ। ਆਹ ਖਿੜਕੀ ਜਿਹੜੀ ਲੱਗੀ ਹੈ, ਇਹ ਉਧਰਲੇ ਪਾਸੇ ਵੈਂਟੀਲੇਸ਼ਨ ਵਾਸਤੇ ਜਿਹੜਾ ਜੰਗਲਾ ਛੱਡਿਆ, ਉਧਰਲੇ ਪਾਸੇ ਲੱਗੀ ਹੈ ਖਿੜਕੀ ਇਹ। ਆਹ ਦੇਖੋ ਜੀ, ਅਟੈਚ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਦੇ ਵਿੱਚ ਸਾਰੇ ਟਾਇਲ ਲੱਗੀ ਹੋਈ ਹੈ ਦੀਵਾਰਾਂ ਤੇ ਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਇਹਦੇ ਨਾਲ ਹੀ ਦੂਜਾ ਰੂਮ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ ਤੇ ਬੈਕ ਸਾਈਡ ਵਾਲਾ ਵਾਸ਼ਿੰਗ ਏਰੀਆ ਵੀ ਦਿਖਾ ਦਿੰਨੇ ਆ ਜੀ। ਤੇ ਮਾਲਕਾਂ ਦਾ ਨੰਬਰ ਮੈਂ ਤੁਹਾਨੂੰ ਸਕਰੀਨ ਤੇ ਦੇ ਦਿੰਨਾ ਤੇ ਬੋਲ ਕੇ ਵੀ ਦੱਸ ਦਿੰਨਾ। ਮਾਲਕਾਂ ਦਾ ਨੰਬਰ ਹੈ ਜੀ ਅਠਾਨਵੇਂ ਨੌਂ ਨੜਿਨਵੇਂ ਛਿਆਲੀ ਦੋ ਉਨਾਹਠ।
ਤੇ ਇਸ ਕੋਠੀ ਦਾ ਜਿਹੜਾ ਐਡਰੈਸ ਹੈਗਾ ਜੀ, ਉਹ ਹੈਗਾ ਨਿਊ ਬਸੰਤ ਨਗਰ, ਹੁਸ਼ਿਆਰਪੁਰ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਲੋਬੀ ਏਰੀਏ ਵਿੱਚੋਂ ਪੌੜੀਆਂ ਉੱਪਰ ਜਾਂਦੀਆਂ ਹਨ। ਤੁਹਾਨੂੰ ਉੱਪਰੋਂ ਵੀ ਸਾਰਾ ਦਿਖਾ ਦਿੰਨੇ ਆ। ਪੌੜੀਆਂ ਵਿੱਚ ਵੀ ਸਾਰੇ ਟਾਇਲ ਲੱਗੀ ਹੋਈ ਹੈ ਤੇ ਇੱਕ ਪਾਸੇ ਗ੍ਰਿਲ ਲੱਗੀ ਹੋਈ ਹੈ। ਉੱਪਰ ਇੱਕ ਮੌਂਟੀ ਬਣੀ ਹੋਈ ਹੈ। ਮੌਂਟੀ ਨੂੰ ਵੀ ਗੇਟ ਵਗੈਰਾ ਤੇ ਗ੍ਰਿਲ ਲੱਗੀ ਹੋਈ ਹੈ ਸਾਰੀ। ਛੱਤ ਦੇ ਫਰਸ਼ ਤੇ ਵੀ ਸਾਰੀ ਟਾਇਲ ਇਹਨਾਂ ਨੇ ਲਵਾ ਕੇ ਰੱਖੀ ਹੋਈ ਹੈ ਜੀ। ਆਹ ਦੇਖੋ ਜੀ, ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਟੋਟਲੀ ਸਾਰੇ ਪਾਸੇ ਇਹਨਾਂ ਨੇ ਟਾਇਲ ਲਵਾਈ ਹੋਈ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।